ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਗੱਲ ਕਰਦੇ ਹਾਂ BARKAT ਵੀਡੀਓ ਬਾਰੇ। ਵਿੱਕੀ ਨੇ ਪ੍ਰੀਤ ਦੀ ਮੰਮੀ ਤੋਂ ਮੰਗਵਾਏ ਪੈਸੇ ਤੇ ਪ੍ਰੀਤ ਨੂੰ ਫਿਰ ਦਿੱਤਾ ਧੋਖਾ। ਆਪਾਂ ਇਸ ਬਾਰੇ ਗੱਲ ਕਰਾਂਗੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਿਓ। ਆਜੋ ਆਪਾਂ ਗੱਲ ਕਰਦੇ ਹਾਂ। ਜਦੋਂ ਸਾਰੇ ਜਾਣੇ ਇਕੱਠੇ ਹੁੰਦੇ ਆ ਤਾਂ ਵਿੱਕੀ ਆਪਣੀ ਸੱਸ ਦੇ ਭੇਤ ਖੋਲ੍ਹ ਦਿੰਦਾ ਸੀਗਾ ਕਿ ਮੈਂ ਵਿੱਚ ਵਿੱਚ ਮੈਨੂੰ ਮੰਮੀ ਪੈਸੇ ਦਿੰਦੀ ਰਹਿੰਦੀ ਸੀਗੀ ਅਤੇ ਉਹਦਾ ਹੀ ਮੈਂ ਫੋਨ ਲਿਆ ਸੀਗਾ ਕਿ ਜਿਸ ਕਰਕੇ ਘਰ ਵਿੱਚ ਲੜਾਈ ਵੱਧ ਗਈ ਸੀਗੀ। ਅਤੇ ਆਹ ਚੀਜ਼ ਦਾ ਵਿੱਕੀ ਨੂੰ ਪਛਤਾਵਾ ਵੀ ਹੁੰਦਾ ਕਿ ਹੁਣ ਮੈਂ ਅੱਗੇ ਕੀ ਕਰਾਂਗਾ, ਕਿ ਹੁਣ ਲੋੜ ਪੈਣ 'ਤੇ ਮੈਂ ਕਿਹਦੇ ਕੋਲ ਪੈਸੇ ਮੰਗਿਆ ਕਰਾਂਗਾ। ਅਤੇ ਉਸ ਤੋਂ ਬਾਅਦ ਵਿੱਕੀ ਆਪਣੀ ਸੱਸ ਤੋਂ ਮਾਫੀ ਵੀ ਮੰਗਦਾ ਕਿ ਗਲਤੀ ਹੋ ਗਈ ਮੇਰੇ ਕੋਲੋਂ, ਮੈਂ ਤੁਹਾਡੀ ਸਾਰੀਆਂ ਗੱਲਾਂ ਦੱਸਤੀਆਂ। ਫਿਰ ਵਿੱਕੀ ਨੂੰ ਅਚਾਨਕ ਪੈਸਿਆਂ ਦੀ ਲੋੜ ਪੈ ਜਾਂਦੀ ਹੈ ਅਤੇ ਉਹ ਸੋਚਦਾ ਕਿ ਹੁਣ ਮੈਂ ਪੈਸਿਆਂ ਨੂੰ ਕਿਸ ਨੂੰ ਕਵਾਂ। ਉਹ ਫਿਰ ਸੋਚਦਾ ਕਿ ਮੈਂ ਪ੍ਰੀਤ ਦੀ ਮੰਮੀ ਨੂੰ ਪੁੱਛ ਕੇ ਦੇਖਦਾ, ਜੇ ਉਹ ਮੈਨੂੰ ਪੈਸੇ ਉਧਾਰੇ ਦੇ ਦੇਵੇ। ਫਿਰ ਵਿੱਕੀ ਪ੍ਰੀਤ ਦੀ ਮੰਮੀ ਨੂੰ ਫੋਨ ਲਗਾਉਂਦਾ ਕਿ ਉਹਨਾਂ ਨਾਲ ਗੱਲ ਕਰਦਾ ਕਿ ਮੈਨੂੰ ਥੋੜ੍ਹੇ ਜਿਹੇ ਪੈਸੇ ਚਾਹੀਦੇ ਆ, ਕਿ ਤੁਸੀਂ ਦੇ ਸਕਦੇ ਹੋ? ਅਤੇ ਪ੍ਰੀਤ ਦੀ ਮੰਮੀ ਕਹਿੰਦੀ, ਕੋਈ ਗੱਲ ਨਹੀਂ, ਮੈਂ ਤੈਨੂੰ ਪੈਸੇ ਦੇ ਦੂੰਗੀ, ਟੈਨਸ਼ਨ ਨਾ ਲੈ। ਅਤੇ ਉਸ ਤੋਂ ਬਾਅਦ ਪ੍ਰੀਤ ਦੀ ਮੰਮੀ ਪੁੱਛਦੀ ਕਿ ਤੈਨੂੰ ਕਿਸ ਲਈ ਪੈਸੇ ਚਾਹੀਦੇ ਨੇ? ਉਹ ਕਹਿੰਦਾ, ਮੈਂ ਕੋਈ ਕੰਮ ਸਟਾਰਟ ਕਰਨਾ, ਮੈਨੂੰ ਉਸ ਲਈ ਪੈਸੇ ਚਾਹੀਦੇ ਨੇ। ਫਿਰ ਪ੍ਰੀਤ ਦੀ ਮੰਮੀ ਸਾਰਿਆਂ ਤੋਂ ਚੋਰੀ ਵਿੱਕੀ ਨੂੰ ਪੈਸੇ ਦੇ ਦਿੰਦੀ ਆ ਅਤੇ ਉਸ ਤੋਂ ਬਾਅਦ ਕੰਵਲ ਅਤੇ ਡੈਡੀ ਨੂੰ ਵੀ ਪਤਾ ਨਹੀਂ ਲੱਗਣ ਦਿੰਦੀ ਕਿ ਉਸ ਨੂੰ ਚੋਰੀ ਪੈਸੇ ਮੈਂ ਦੇ ਰਹੀ ਹਾਂ, ਔਰ ਵਿੱਕੀ ਨੂੰ ਉਸ ਪ੍ਰੀਤ ਦੀ ਮੰਮੀ ਪੈਸੇ ਦੇ ਦਿੰਦੀ ਆ। ਜਦੋਂ ਫੋਨ 'ਤੇ ਵਿੱਕੀ ਗੱਲ ਕਰ ਰਿਹਾ ਹੁੰਦਾ ਤਾਂ ਪ੍ਰੀਤ ਨੂੰ ਸ਼ੱਕ ਹੋ ਜਾਂਦਾ। ਉਹ ਸੁਣ ਲੈਂਦੀ ਆ ਕਿ ਵਿੱਕੀ ਮੇਰੀ ਮੰਮੀ ਦੇ ਨਾਲ ਗੱਲ ਕਰ ਰਿਹਾ। ਉਹ ਵਿੱਕੀ ਨੂੰ ਪੁੱਛਦੀ ਆ ਕਿ ਹਾਂ, ਤੁਸੀਂ ਕੀ ਗੱਲ ਕਰ ਰਹੇ ਹੋ, ਦੁਬਾਰਾ ਪੈਸੇ ਲੈ ਰਹੇ ਹੋ ਮੰਮੀ ਦੇ? ਵਿੱਕੀ ਬੜੀ ਚਲਾਕੀ ਦੇ ਨਾਲ ਝੂਠ ਬੋਲਦਾ ਕਿ ਨਹੀਂ ਨਹੀਂ, ਮੈਂ ਤਾਂ ਮੰਮੀ ਨਾਲ ਰਾਜੀ ਖੁਸ਼ੀ ਲਈ ਫੋਨ ਕੀਤਾ ਸੀਗਾ ਕਿ ਘਰ ਸਭ ਠੀਕ ਆ। ਅਤੇ ਪਰ ਪ੍ਰੀਤ ਨੂੰ ਲੱਗਦਾ ਨਹੀਂ ਕਿ ਐਵੇਂ ਦਾ ਕੁਛ ਹੈਗਾ। ਉਹ ਫਿਰ ਆਪਣੀ ਮੰਮੀ ਨੂੰ ਫੋਨ ਕਰਕੇ ਪੁੱਛਦੀ ਆ ਕਿ ਤੁਹਾਨੂੰ ਵਿੱਕੀ ਦਾ ਫੋਨ ਆਇਆ ਸੀਗਾ ਅਤੇ ਕਿਉਂ ਆਇਆ ਸੀਗਾ? ਅਤੇ ਪ੍ਰੀਤ ਦੀ ਮੰਮੀ ਵੀ ਅੱਗੇ ਝੂਠ ਬੋਲ ਦਿੰਦੀ ਆ ਕਿ ਉਹਨੇ ਤਾਂ ਵੈਸੇ ਹੀ ਫੋਨ ਕੀਤਾ ਸੀਗਾ ਕਿ ਹਾਲ ਚਾਲ ਪੁੱਛਣ ਨੂੰ, ਕਿਉਂਕਿ ਵਿੱਕੀ ਨੇ ਪਹਿਲਾਂ ਹੀ ਮਨ੍ਹਾ ਕੀਤਾ ਹੋਇਆ ਸੀਗਾ ਕਿ ਤੁਸੀਂ ਪ੍ਰੀਤ ਨੂੰ ਨਹੀਂ ਦੱਸਣਾ ਪੈਸਿਆਂ ਬਾਰੇ, ਕੁਛ ਵੀ ਹੋ ਜਾਵੇ। ਅਤੇ ਪ੍ਰੀਤ ਦੀ ਮੰਮੀ ਪ੍ਰੀਤ ਨੂੰ ਝੂਠ ਬੋਲ ਦਿੰਦੀ ਆ ਕਿ ਹਾਂ, ਉਹਨੇ ਤਾਂ ਵੈਸੇ ਹੀ ਫੋਨ ਕੀਤਾ ਸੀਗਾ ਅਤੇ ਮੈਂ ਉਹਨੂੰ ਕੋਈ ਪੈਸੇ ਪੂਸੇ ਨਹੀਂ ਦਿੱਤੇ। ਬਟ ਪ੍ਰੀਤ ਨੂੰ ਸ਼ੱਕ ਤਾਂ ਹੋ ਹੀ ਜਾਂਦਾ ਕਿ ਕੋਈ ਤਾਂ ਕੁਛ ਤਾਂ ਹੈ ਜੋ ਮੇਰੇ ਤੋਂ ਸਾਰੇ ਜਾਣੇ ਛੁਪਾ ਰਹੇ ਨੇ। ਉਹ ਸੋਚਦੀ ਆ ਕਿ ਵਿੱਕੀ ਨੇ ਸ਼ਾਇਦ ਦੁਬਾਰਾ ਮੰਮੀ ਤੋਂ ਪੈਸੇ ਲਏ ਹੋਣਗੇ, ਪਰ ਵਿੱਕੀ ਚਲਾਕੀ ਨਾਲ ਉੱਥੋਂ ਬਚ ਕੇ ਨਿਕਲ ਜਾਂਦਾ। ਅਤੇ ਅੱਗੇ ਕੀ ਹੁੰਦਾ, ਅਸੀਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ ਕਿ ਅੱਗੇ ਕਿ ਪ੍ਰੀਤ ਨੇ ਕਿਵੇਂ ਵਿੱਕੀ ਦੀ ਚੋਰੀ ਫੜੀ। ਅਸੀਂ ਤੁਹਾਨੂੰ ਇਸ ਬਾਰੇ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਿਓ। ਧੰਨਵਾਦ ਜੀ।